ਭੱਜੀ ਫਿਰਦੀ ਏ ਰੋਟੀ ਦੇ ਮਗਰ ਦੁਨੀਆ, ਸੁਬਾਹ ਸਵਾ ਸੁਬਾਹ ਦੁਪਹਿਰ ਨੂੰ ਖਾਈ ਰੋਟੀ। ਇਸ ਰੋਟੀ ਦਾ ਭੇਦ ਕੋਈ ਕੀ ਜਾਣੇ, ਕਿੱਥੋਂ ਆਈ ਆ ਤੇ ਕਿਹਨੇ ਬਣਾਈ ਰੋਟੀ। ਉਹ ਰੋਟੀ ਦੀ ਕੀ ਕਦਰ ਜਾਣੇ, ਉਹ ਰੋਟੀ ਦੀ ਕੀ ਕਦਰ ਜਾਣੇ, ਜਿਹਨੂੰ ਮਿਲਦੀ ਆ ਪੱਕੀ ਪਕਾਈ ਰੋਟੀ। ਸੋ ਦੋਸਤੋ, ਜਿਹੜਾ ਇਹ ਸਾਰਾ ਮਸਲਾ ਹੈਗਾ ਜ਼ਿੰਦਗੀ ਦੇ ਵਿੱਚ ਰੋਟੀ ਦਾ ਹੈਗਾ, ਅਤੇ ਗੁਰਦਾਸ ਮਾਨ ਸਾਹਿਬ ਨੇ ਬਿਲਕੁਲ ਸੱਚ ਹੀ ਕਿਹਾ ਸੀ ਅਤੇ ਜੋ ਤੁਹਾਨੂੰ ਬੋਲ ਸੁਣਾਇਆ, ਮਤਲਬ ਜਿਹੜੀ ਇਹ ਰੋਟੀ ਆ ਨਾ, ਮਤਲਬ ਇਹਦੀ ਅਸੀਂ ਕਦਰ ਨਹੀਂ ਕਰਦੇ ਗੇ। ਨਾ ਤਾਂ ਅਸੀਂ ਮੰਨ ਲਓ ਵੀ ਕਿਸੇ ਇਨਸਾਨ ਨੂੰ ਦਾਨ ਕਰਦੇ ਹਾਂ, ਨਾ ਹੀ ਅਸੀਂ ਕਿਸੇ ਜਾਨਵਰ ਨੂੰ ਪਾਉਂਦੇ ਹਾਂ, ਪਰ ਇਹ ਰੋਟੀ ਜਿਹੜੇ ਮਰਜ਼ੀ ਹਾਲਾਤਾਂ ਦੇ ਵਿੱਚ ਆ, ਇਹ ਹਰ ਇੱਕ ਚੀਜ਼ ਦਾ ਢਿੱਡ ਭਰਦੀ ਹੈ। ਅਗਰ ਇਹ ਬਾਸੀ ਹੋ ਗਈ, ਫਿਰ ਵੀ ਇਹ ਮਤਲਬ ਕਿਸੇ ਨਾ ਕਿਸੇ ਦੇ ਮੂੰਹ 'ਚ ਜਾ ਸਕਦੀ ਹੈ। ਅਗਰ ਇਹ ਸੁੱਕ ਵੀ ਗਈ, ਮਤਲਬ ਫਿਰ ਵੀ ਇਹ ਕੀੜੇ ਮਕੌੜਿਆਂ ਦੇ, ਪੰਛੀ ਜਾਨਵਰਾਂ ਦੇ, ਮਤਲਬ ਉਹਨਾਂ ਲਈ ਇਹ ਇੱਕ ਮਤਲਬ ਭੁੱਖ ਮਿਟਾ ਸਕਦੀ ਹੈ। ਤਾਂ ਦੋਸਤੋ, ਇਸ ਦੀ ਜ਼ਰੂਰ ਕਦਰ ਕਰਿਆ ਕਰੋ, ਕਿਉਂਕਿ ਅਗਰ ਅਸੀਂ ਅੰਨ ਦੀ ਕਦਰ ਕਰਾਂਗੇ ਨਾ, ਤਾਂ ਤਾਂ ਹੀ ਸਾਡੇ ਘਰਾਂ ਦੇ ਵਿੱਚ ਬਰਕਤਾਂ ਰਹਿਣਗੀਆਂ। ਤਾਂ ਸੋ ਮੇਰਾ ਕਹਿਣ ਦਾ ਮਤਲਬ ਸੀਗਾ ਵੀ ਜ਼ਰੂਰ ਤੁਸੀਂ ਕਦਰ ਕਰਿਆ ਕਰੋ ਉਹਨਾਂ ਚੀਜ਼ਾਂ ਦੀ ਜੋ ਸਾਨੂੰ ਮਤਲਬ ਵੀ ਪਰਮਾਤਮਾ ਨੇ ਦਿੱਤੀਆਂ ਹੋਈਆਂ, ਅਤੇ ਵੱਧ ਤੋਂ ਵੱਧ ਇਹ ਚੀਜ਼।